ਕਹਿ ਦੋ ਇਹਨੂੰ ਲਾਈਵ ਹੈ ਸਰ, ਲਾਈਵ ਹੈ ਪੀਟੀਸੀ।
ਭਾਜੀ, ਉਹ ਨਾਲ ਕਰੋ ਚੁੱਪ।
ਭਾਜੀ, ਭਾਜੀ, ਥੋੜਾ ਟੱਚ ਕਰ ਦੇ। ਓਕੇ।
ਐਸਯੂਵੀ ਸੀਗੀਆਂ, ਇੱਕ ਬਰੇਜ਼ਾ ਕਾਰ ਹੈਗੀ ਹੈ, ਇੱਕ ਦੂਸਰੀ ਹੈਗੀ ਆ ਮਹਿੰਦਰਾ ਐਕਸਯੂਵੀ ਹੈਗੀ ਹੈ। ਉਹਨਾਂ ਨੂੰ ਕੋਸ਼ਿਸ਼ ਕੀਤੀ ਇੰਟਰਸੈਪਟ ਕਰਨ ਦੀ, ਚੇਜ਼ ਹੋ ਗਈ। ਉਹਦੇ ਵਿੱਚ ਇਹਨਾਂ ਨੇ ਉਹ ਗੱਡੀਆਂ ਫੜ ਲਈਆਂ ਤੇ ਪਲੱਸ ਉਹਦੇ ਤੋਂ ਜਿਹੜਾ ਅੱਗੇ ਟ੍ਰੇਲ ਬਣੀ ਹੈਗੀ ਆ, ਉਹ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਚਾਹੁੰਦਾ। ਇਹਦੇ ਨਾਲ ਇਹਨਾਂ ਦੇ ਵਿੱਚ ਹੀ ਇੱਕ ਮੁੰਡਾ ਹੈਗਾ ਜਿਹਦਾ ਨਾਮ ਹੈਗਾ ਸਾਬੀ ਕਮਾਂਡੋ। ਉਹਨੂੰ ਉਹਦਾ ਏਲੀਅਸ ਹੈਗਾ ਸਾਬੀ ਕਮਾਂਡੋ ਤੇ ਉਹਦਾ ਪੂਰਾ ਨਾਮ ਤੁਹਾਨੂੰ ਅਸੀਂ ਪ੍ਰੈਸ ਨੋਟ ਤੇ ਸ਼ੇਅਰ ਕਰ ਦਿੰਦੇ ਹੈਗੇ ਹਾਂ। ਇਸ ਬੰਦੇ ਨੇ ਤੇਈ ਜੁਲਾਈ ਨੂੰ ਪਿਛਲੇ ਮਹੀਨੇ ਉੱਥੇ ਗਾਂਧੀ ਕੈਂਪ ਦੇ ਵਿੱਚ ਇੱਕ ਮਰਡਰ ਕੀਤਾ ਸੀ। ਇੱਕ ਕਾਹਦਾ ਕੀਤਾ ਸੀ? ਤਕਰੀਬਨ ਦੋ ਹੀ ਸੀਗੇ। ਦੂਸਰਾ ਬੰਦਾ ਜਿਹੜਾ ਹੈਗਾ, ਉਹ ਹਲੇ ਤੱਕ ਸੀਰੀਅਸਲੀ ਇੰਜਰਡ ਹੈਗਾ, ਜਿਹੜਾ ਕਿ ਹਸਪੀਟਲਾਈਜ਼ ਰਿਹਾ ਔਰ ਔਰ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਇਹ ਸਾਰੇ ਹੀ ਜਿਹੜੇ ਹੈਗੇ ਆ, ਅਹ ਇੱਕ ਬੰਦਾ ਉਧਰੋਂ ਆ ਗਿਆ ਬਟਾਲੇ ਵਾਲਾ, ਬਾਕੀ ਇੱਕ ਲੋਕਲ ਮੁੰਡਾ ਸੀ, ਬਾਕੀ ਦੋ ਪਿੰਡਾਂ ਦੇ ਮੁੰਡੇ ਸੀਗੇ। ਪੰਜਵਾਂ ਇੱਕ ਬੰਦਾ ਸਾਡਾ ਹਲੇ ਫੜ ਹੋਣ ਵਾਲਾ ਰਹਿੰਦਾ, ਉਹਦੀ ਅਸੀਂ ਸੌਰੀ
ਕਹਿ ਦੇ, ਕਹਿ ਦੇ, ਲਾਈਵ ਬੈਠਾ।
ਇੱਕ ਟਰਾਂਸਪੋਰਟ ਨਗਰ ਦੇ ਵਿੱਚ ਸੀਗਾ ਜੀ, ਜਿਹੜਾ ਆਪਣੇ ਕੋਲ ਇੱਕ ਹੈਗਾ ਇੱਥੇ ਏਰੀਆ, ਇੱਕ ਸਾਡੇ ਵਿੱਚ ਪਿੰਡ ਪੈਂਦਾ ਹੈ, ਇੱਕ ਉਧਰਲੇ ਪਾਸੇ ਸੀਗਾ। ਬਟ ਇਹ ਤਾਂ ਸਾਰੀਆਂ ਗੱਲਾਂ ਆਫਟਰ ਦਾ ਇਨਵੈਸਟੀਗੇਸ਼ਨ ਕਲੀਅਰ ਹੋਣ।
ਸਰ, ਇਹਨਾਂ ਨੂੰ ਭੇਜ।
ਬਟਾਲਾ ਪੁਲਿਸ ਨੇ ਉਹਨੂੰ ਇਨਵੈਸਟੀਗੇਟ ਕੀਤਾ। ਇਹ ਉੱਥੋਂ ਭੱਜ ਕੇ ਆਪਣਾ ਮੋਬਾਈਲ ਮੋਬਾਈਲ ਸਿਮ ਤੋੜ ਕੇ ਸਾਰਾ ਇੱਥੇ ਜਲੰਧਰ ਦੇ ਏਰੀਆ ਦੇ ਵਿੱਚ ਆ ਕੇ ਰਹਿਣ ਲੱਗ ਪਿਆ। ਸਾਡੇ ਐਸਐਚਓ ਸਾਹਿਬ ਨੂੰ ਜਿਹੜੀ ਹੈ ਸੀਕ੍ਰੀਟ ਇਨਫੋਰਮੇਸ਼ਨ ਮਿਲੀ, ਇਹਨਾਂ ਨੇ ਉਹਨਾਂ ਨੂੰ ਚੇਜ਼ ਕੀਤਾ, ਇਹ ਸਾਰੇ ਮੋਡਿਊਲ ਨੂੰ ਚੇਜ਼ ਕੀਤਾ ਜਿਹੜਾ ਉਹਨਾਂ ਦੇ ਕੋਲ ਸੀਗਾ ਵੀ ਇਹ ਬੰਦੇ ਇੱਥੇ ਲੁੱਕ ਕੇ ਆਪਣਾ ਨਵਾਂ ਮੋਡਿਊਲ ਬਣਾ ਰਹੇ ਹੈਗੇ ਆ। ਉਹ ਤੋਂ ਬਾਅਦ ਉਹਨਾਂ ਨੇ ਵਨ ਬਾਈ ਵਨ ਇਹ ਅਰੈਸਟ ਕੀਤੀਆਂ ਹੈਗੀਆਂ। ਇਹਦੇ ਵਿੱਚੋਂ ਸਾਨੂੰ ਕਾਫੀ ਵੱਡੀ ਰਿਕਵਰੀਜ਼ ਜਿਹੜੀਆਂ ਹੋਈਆਂ, ਇੱਕ ਗਲੋਕ ਨੌਂ ਐਮਐਮ ਦਾ ਪਿਸਟਲ ਆਉਂਦਾ ਚਾਈਨੀਜ਼ ਔਰ ਜਿਹੜਾ ਕਿ that is a very good weapon, ਜਿਹੜੇ almost similar to our weapon ਜਿਹੜੇ ਸਾਡੇ ਕੋਲ ਹੁੰਦੇ ਹੈਗੇ ਆ। ਬਾਕੀ ਇਹ ਤੋਂ ਇਲਾਵਾ ਜਿਹੜੇ ਹੈਗੇ ਆ, ਦੂਸਰੇ ਦੋ ਪਿਸਟਲ ਬੱਤੀ ਬੋਰ ਦੇ ਮਿਲੇ ਹੈਗੇ ਆ ਔਰ ਇੱਕ ਅਹ, ਇਹਨਾਂ 'ਚ ਰਿਵਾਲਵਰ ਵੀ ਮਿਲਿਆ। ਉਹਨੂੰ ਅਸੀਂ ਹਲੇ ਚੈੱਕ ਕਰਾਂਗੇ ਸਾਇੰਟੀਫਿਕਲੀ ਵੀ ਉਹ ਕਿੱਥੇ ਦਾ ਮੇਕ ਹੈਗਾ, ਉਹਦਾ ਕਿੱਥੋਂ ਮਿਲਿਆ। ਬਾਕੀ ਕਾਰਟ੍ਰਿਜਸ ਹੈਗੇ ਨੇ ਨਾਲ, ਦੋ ਗੱਡੀਆਂ ਹੈਗੀਆਂ। ਇਸ ਅਰੈਸਟ ਦੇ ਨਾਲ ਜਿਹੜਾ ਇਹਨਾਂ ਦਾ ਪਾਸਟ ਕ੍ਰਾਈਮ ਆ, ਉਹ ਤਾਂ ਟਰੇਸ ਹੋਇਆ ਹੀ ਹੋਇਆ। ਉਹ ਤੋਂ ਇਲਾਵਾ ਜਿਹੜਾ ਇਹਨਾਂ ਦਾ ਫਿਊਚਰ ਡਿਜ਼ਾਈਨ ਸੀ, ਇੱਥੇ ਆ ਕੇ ਵੀ ਇਹ ਹੋਰ ਇਦਾਂ ਦੇ ਕੰਮ ਕਰ ਸਕਦੇ ਸੀਗੇ। ਇਹ ਲਿੰਕ ਹੈਗਾ ਜਰਮਨੀ ਵਾਲੇ।
ਸਰ, ਇੱਕ ਚੀਜ਼ ਕਨਫਰਮ ਕਰੋ, ਇੱਕ ਤਾਂ ਇਹਨਾਂ ਦੀ ਏਜ ਕਿੰਨੀ ਹੈ ਤੇ ਇਹ ਐਜ਼ ਏ ਕੋਰੀਅਰ ਕੰਮ ਕਰਦੇ ਸੀ, ਅਸਾਈਨਮੈਂਟ ਮਿਲਦੀ ਸੀ, ਇਹਨਾਂ ਨੂੰ ਪੈਸੇ ਮਿਲਦੇ ਸੀਗੇ ਕਿ ਆਪਣਾ ਇੰਡੀਵਿਜੂਅਲ?
ਇੱਕ ਬੜਾ ਅੱਛਾ ਮੋਡਿਊਲ ਜਿਹੜਾ ਉਹ उसको कैच किया है। जब हमारे एस एच ओ भोगपुर ने दो कारों को चेज़ किया तो उन्होंने चार लड़कों को पकड़ा। उनमें से एक लड़का है जिसको हम साबी कमांडो कमांडो के नाम से जाना जाता है। वो बड़ा एक ड्रेडेड क्रिमिनल निकला। जब इंटेरोगेशन हुई, उसके पास इनके पास बड़े सोफिस्टिकेटेड वेपन मिले हैं, आपने अभी देखे हैं। तो उसके बाद इनको जब इंटेरोगेट किया गया तो ये बात सामने आई भी इसने अभी थोड़े दिन पहले पिछले महीने बटाला में एक बड़ा सेंसेशनल मर्डर किया।
जी।
जब वो मर्डर हुआ, उसके बाद एक जग्गू भगवानपुरिया गैंग बदमाश है जो जेल में बंद है काफ़ी टाइम से, उसके एक एसोसिएट ने उसकी साइड साइड से पोस्ट डाल दी कि ये काम उसने करवाया। तो उसकी इन्वेस्टिगेशन चल रही थी तो ये वहाँ से भाग गया। इसने अपने मोबाइल मोबाइल वगैरह बंद कर लिया सारा कुछ। फिर यहाँ पे जलंधर में आके इसने शेल्टर लिया। उसके बाद इसने नए लड़के साथ में लिए और ये कुछ करने वाले थे, उससे पहले ही हमने हमारी टीम ने इनको पकड़ लिया है और ये काफ़ी सोफिस्टिकेटेड वेपन इनसे मिले हैं और दो कारें मिली हैं। इनका रिमांड लिया गया है। मैं फिर आपको कहता हूँ, मैं अपने यूथ को कहना चाहता हूँ आपकी माध्यम से, जो ये बदमाश ये अब ग्लोरीफाई करते हैं अपने आप को, उनका एंड रिजल्ट यही होता है जो इनके साथ है। सो इनके बहकावे में ना आए, ऐसी कोई पोस्टें सोशल मीडिया पर ऐसा कुछ ऐसा काम मत करें जिससे उनका फ्यूचर खराब हो सके।
जग्गू के साथ कैसे आइडेंटिफाई?
इनकी इंटेरोगेशन में आया भी एक लड़का था जिन्होंने हमने पूछा भी ये वेपन कहाँ से आए, तो इन्होंने एक लड़के का नाम लिया। वो लड़का हमने बटाले से पता किया, ऑलरेडी थोड़े दिन पहले वो पकड़ा गया। उसके पास से अराउंड टू हंड्रेड कार्ट्रिजेस मिले हैं, जिसकी अभी इन्वेस्टिगेशन चल रही है अभी वो कहाँ से आए। इन्होंने उससे लिए थे। उसका कंटैक्ट एक जर्मन का बंदा है, अंडा अंडा कहते हैं उसको, निकनेम एलियस है वो जर्मन में बैठा है, वो he is associated of Jaggu Bhagwan.
जी। तो इन पर पहले भी कोई मामले दर्ज हैं?
हाँ जी, इन पर अटैम्प्ट टू मर्डर और लूटिंग के बड़े सेंसेशनल मामले दर्ज हैं और इनके पकड़े जाने से जो आगे फर्दर क्राइम हो सकता है वो प्रिवेंट किया।
जलंधर में भी कोई क्राइम करने वाला?
अभी तक ये इंटेरोगेशन में पता चलेगा। अभी तक जो इन्होंने अभी ग्रुप बना रहे थे, अभी किया नहीं।
तो क्या मामला दर्ज किया है?
हमने इनके ऊपर एक जो हमारा ग्रुप होता है three ninety nine four zero two का केस रजिस्टर किया है, जिसको मतलब एक ग्रुप में बना के आगे क्राइम करने के लिए वो सेक्शन लगा।
जांच में और भी लोग शामिल हो सकते हैं?
अभी एक पांचवें का नाम सामने आया है, वो हम इन्वेस्टिगेट कर रहे हैं और जो भी वो जेल वाला बंदा है वो भी लेके आएंगे। इस सारे मॉड्यूल को हम जो करेंगे।
Thank you sir.